ਵਿਚਾਰੇ ਬੈਠੇ ਆ।
ਕਿੰਨੇ ਮਾਤਾ?
ਹਜ਼ਾਰ ਹੀ।
ਬਹੁਤ ਬਹੁਤ ਧੰਨਵਾਦ ਮਾਤਾ।
ਹਾਂ।
ਧੰਨਵਾਦ।
ਮਾਤਾ, ਕੀ ਕਹਿਣਾ ਚਾਹੋਗੇ, ਜਿਵੇਂ ਉੱਥੇ ਹੜ੍ਹ ਆਏ ਹਨਾ, ਗਰੀਬ ਲੋਕ ਵੀ ਉੱਥੇ?
ਆਪਾਂ ਨੇ ਆ ਤੰਦਰੁਸਤੀਆਂ ਦੇਵੇ ਉਹਨਾਂ ਨੂੰ ਮਾਲਕ, ਕੁਲ ਦਾ ਭਲਾ ਕਰੀ ਪ੍ਰਮਾਤਮਾ, ਕਿਸੇ ਪਿੱਛੇ ਸਾਡੇ ਨਗਰ ਖੇੜੇ ਨੂੰ ਤੰਦਰੁਸਤੀਆਂ ਦੇਈ। ਠੀਕ ਆ।
ਆਪਾਂ ਤਾਂ ਮਾਤਾ ਸ਼ੁਕਰਾਨੇ ਵਜੋਂ ਹੀ ਜਾ ਵੜੇ।
ਹਾਂ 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 ਜੀਤੋ।
ਜੀਤੋ।
ਹਾਂ।
ਵੀਰ ਸੋਹਣਿਆ, ਤੂੰ ਗੁਰੂ ਰਾਮਦਾਸ ਦੀ ਸਹੁੰ ਨਾ ਖਾ।
ਆਹ ਵੀਡੀਓ ਵੇਖਿਓ ਇੱਕ ਵਾਰੀ।
ਲੱਖ ਰੁਪਇਆ ਹੋ ਗਿਆ, ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ ਉਰੇ ਸਾਨੂੰ ਆਈ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦੇ ਦੇ ਭੈਣ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ ਵੀ ਟਰਾਲੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਦੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ।